ਸ਼ੇਰ ਗਰਜੇਗਾ, ਸ਼ੇਰ ਗਰਜੇਗਾ ਅੱਜ ਜਿਸ ਵਿਸ਼ੇ ਤੇ, ਵਿਸ਼ੇ ਗੰਭੀਰ, ਅੱਜ ਉਹ ਸ਼ੇਰ ਗਰਜੇਗਾ ਉਸ ਵਿਸ਼ੇ ਤੇ। ਮਤਲਬ ਮੈਂ ਇੱਕ ਚੀਜ਼ ਪਿੱਛੇ ਕਹਿਣਾ ਚਾਹਨਾ ਵਾਂ, ਕਿ punjab ਦੇ ਵਿੱਚ ਹਿੰਦੂ ਜੈ ਸ਼੍ਰੀ ਰਾਮ ਦਾ ਨਾਰਾ ਲਾ ਸਕਦਾ ਜਾਂ ਨਹੀਂ ਲਾ ਸਕਦਾ? ਮੰਦਰ ਦੀ ਬੇਅਦਬੀ ਕੀਤੀ ਸੀ ਚੱਪਲ ਪਾ ਕੇ ਲੁਧਿਆਣਾ ਦੇ ਵਿੱਚ। ਮੈਂ ਕਹਿੰਦਾ ਜਿਨ੍ਹਾਂ ਦੀ ਬੁੱਧੀ ਭ੍ਰਸ਼ਟ ਹੈ ਨਾ, ਉਹ ਬੰਦੇ ਗਏ ਸੀਗੇ ਰਾਖਸ਼, ਮੈਂ ਰਾਖਸ਼ ਕਹੂੰਗਾ, ਉਹ ਬੰਦੇ ਰਾਖਸ਼ ਸੀਗੇ ਜਿਹੜੇ ਮਹਾਦੇਵ ਦੀ ਆਰਤੀ ਨੂੰ ਰੋਕਣ ਚਲੇ ਗਏ, ਪ੍ਰਭੂ ਮਹਾਦੇਵ ਬੋਲੇ। ਉਸ ਮੁੱਦੇ ਤੇ ਸੰਦੀਪ ਥਾਪਰ ਜੀ ਨੇ ਆਵਾਜ਼ ਚੱਕੀ ਸੀ, ਧਰਨਾ ਲੱਗਾ ਸੀਗਾ। ਧਰਨਾ ਚਲੋ ਕਿਹਦੇ ਬਾਹਰ ਲੱਗਾ ਸੀਗਾ? ਥਾਣੇ ਦੇ ਬਾਹਰ। ਨਾਰਾ ਲਾਇਆ ਸੀ ਜੈ ਸ਼੍ਰੀ ਰਾਮ ਦਾ। ਕਈ ਮੁੱਦੇ ਭੜਕੇ ਉਸ ਮੁੱਦੇ ਦੇ ਵਿੱਚ, ਵਿੱਚੋਂ ਕਹਿਣ ਲੱਗ ਗਏ, ਆਵਾਜ਼ਾਂ ਸੁਣਨ ਨੂੰ ਮਿਲੀਆਂ ਕਿ ਜੈ ਸ਼੍ਰੀ ਰਾਮ ਦੇ ਨਾਰੇ ਕਿਉਂ ਲਾਏ? ਗੋਰਾ ਥਾਪਰ ਇੱਕ ਕਿਸ ਪਰਿਵਾਰ ਦੇ ਵਿੱਚੋਂ? ਦੋਸਤੋ, ਸੋਚਣ ਦੀ ਗੱਲ ਹੈ, ਕਿਸ ਪਰਿਵਾਰ ਦੇ ਵਿੱਚੋਂ? ਸ਼ਹੀਦਾਂ ਦੇ, ਸੁਖਦੇਵ ਥਾਪਰ ਦੇ ਪਰਿਵਾਰ ਚੋਂ। ਮਤਲਬ ਉੱਨੀ ਸੌ ਬਿਆਸੀ ਦੇ ਸਾਡੇ ਸ਼ਿਵ ਸੈਨਿਕ, ਠੀਕ ਹੈ, ਜੇ ਅੱਜ ਉਹਨਾਂ ਨੂੰ ਕੁਝ ਹੋ ਜਾਂਦਾ, ਮੈਂ ਮਾਨ ਸਾਹਿਬ ਤੁਹਾਡੇ ਤੋਂ ਪੁੱਛਦਾ, ਮੈਂ ਸਿਰਫ ਮੈਨੂੰ ਇੰਨਾ ਮੈਂ ਇੰਨਾ ਜਾਣਦਾ ਕਿ ਮੇਰੇ punjab ਦੇ ਤੁਸੀਂ ਡਾਇਮੰਡ ਸੀਐਮ ਹੋ। ਮੈਂ ਇੱਕ ਚੀਜ਼ ਪੁੱਛਦਾ ਵਾਂ ਮਾਨ ਸਾਹਿਬ, ਕਿਆ punjab ਦੇ ਵਿੱਚ ਹਿੰਦੂ ਸੇਫ ਹੈ? ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਦੋਸਤੋ, ਮੈਂ ਤੁਹਾਡਾ ਆਪਣਾ ਅਮਿਤ ਅਰੋੜਾ, ਲਾਇਨ ਹਿੰਦੂ ਜੱਟ, ਜਿਹਨੂੰ ਤੁਸੀਂ ਸ਼ੇਰ ਵੀ ਕਹਿੰਦੇ ਹੋ, ਲਾਇਨ ਵੀ ਕਹਿੰਦੇ ਹੋ, ਹਿੰਦੂ ਜੱਟ ਵੀ ਕਹਿੰਦੇ ਹੋ। ਦੋਸਤੋ, ਉਹ ਹੈ ਤੁਹਾਡਾ ਆਪਣਾ ਅਮਿਤ ਅਰੋੜਾ। ਦੋਸਤੋ, ਜਲਦ ਤੋਂ ਜਲਦ ਮੇਰੇ ਨਾਲ ਜੁੜ ਜਾਓ ਤਾਂ ਕਿ ਅੱਜ ਵਿਸ਼ੇ ਗੰਭੀਰ ਪਾਇਆ ਸੀਗਾ ਕਿ ਮੈਂ ਵਿਸ਼ੇ ਗੰਭੀਰ ਤੇ ਲਾਈਵ ਹੋਣਾ ਵੈ, ਔਰ ਵਿਸ਼ੇ ਵਾਕਈ ਹੀ ਬੜਾ ਹੀ ਗੰਭੀਰ ਹੈ, ਜਿਹਦੇ ਤੇ ਅੱਜ ਸ਼ੇਰ ਗਰਜੇਗਾ, ਸ਼ੇਰ ਗਰਜੇਗਾ ਅੱਜ ਜਿਸ ਵਿਸ਼ੇ ਤੇ, ਵਿਸ਼ੇ ਗੰਭੀਰ, ਅੱਜ ਉਹ ਸ਼ੇਰ ਗਰਜੇਗਾ ਉਸ ਵਿਸ਼ੇ ਤੇ। ਦੋਸਤੋ, ਜਲਦ ਤੋਂ ਜਲਦ ਜੁੜੋ ਤਾਂ ਕਿ ਮੈਂ ਆਪਣੀ ਗੱਲ ਰੱਖ ਸਕਾਂ ਆਲ ਵਰਲਡ ਦੇ ਵਿੱਚ, ਕਿਉਂਕਿ ਆਲ ਵਰਲਡ ਮੈਨੂੰ ਬਹੁਤ ਪਿਆਰ ਕਰਦਾ ਔਰ ਬਹੁਤ ਪਿਆਰ ਦਿੰਦਾ ਹੈ। ਇਸ ਲਈ ਦੋਸਤੋ, ਮੈਂ ਤੁਹਾਡੇ ਨਾਲ ਅੱਜ ਇਸ ਵਿਸ਼ੇ ਗੰਭੀਰ ਵਿਸ਼ੇ ਲਾਈਵ ਹੋਣ ਲੱਗਾ।
ਦੋਸਤੋ, ਚਲੋ ਆਪਣੀ ਗੱਲ ਮੈਂ ਹੁਣ ਸਟਾਰਟ ਕਰਦਾ, ਗੱਲ ਰੱਖਦਾ ਵਾਂ। ਜਿਹੜੇ ਵੀ ਜੁੜੋਗੇ, ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਇਹ ਮੁੱਦਾ ਇੰਨਾ ਗੰਭੀਰ ਹੈ, ਤਾਂ ਕਿ ਉਹ ਸੁੱਤੀਆਂ ਸਰਕਾਰਾਂ ਤੱਕ ਵੀ ਪਹੁੰਚਾਇਆ ਜਾਵੇ, ਚਾਹੇ ਉਹ ਸਰਕਾਰਾਂ ਪੰਜਾਬ ਸਰਕਾਰ ਹੋਵੇ, ਚਾਹੇ ਉਹ ਸੈਂਟਰ ਸਰਕਾਰ ਹੋਵੇ, ਚਾਹੇ ਹੋਰ ਵੀ ਜਿਨ੍ਹਾਂ ਨੇ ਪਿੱਛੇ ਰਾਜ ਕੀਤੇ ਨੇ ਪੰਜਾਬ ਦੇ ਵਿੱਚ, ਚਾਹੇ ਅਕਾਲੀ ਦਲ ਲਗਾ ਲਓ, ਕਾਂਗਰਸ ਲਗਾ ਲਓ, ਹੋਰ ਵੀ ਜਿਹਨੇ ਰਾਜ ਕੀਤੇ ਆ, ਉਹਨਾਂ ਤੱਕ ਇਹ ਮੈਸੇਜ ਪਹੁੰਚੇ ਕਿ ਕਿਆ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ। ਦੋਸਤੋ, ਜਲਦ ਤੋਂ ਜਲਦ ਇਹ ਵੀਡੀਓ ਸ਼ੇਅਰ ਕਰਨੀ ਵੱਧ ਤੋਂ ਵੱਧ। ਦੋਸਤੋ, ਮੁੱਦਾ ਮੈਂ ਸ਼ੁਰੂ ਕਰੂੰਗਾ, ਸਾਰਿਆਂ ਨਾਲੋਂ ਪਹਿਲਾਂ, ਗੱਲ ਬਹੁਤ ਲੰਬੀ ਜਾਣੀ ਹੈ, ਮੁੱਦਾ ਮੈਂ ਸ਼ੁਰੂ ਕਰੂੰਗਾ ਆਪਣੇ ਸ਼ਿਵ ਸੈਨਿਕ ਭਰਾਵਾਂ ਤੋਂ। ਸ਼ਿਵ ਸੈਨਿਕ ਭਰਾਵਾਂ ਤੋਂ ਮੁੱਦਾ ਸ਼ੁਰੂ ਕਰੂੰਗਾ, ਕਿਉਂਕਿ ਮੁੱਦਾ ਗੰਭੀਰ ਇਸ ਲਈ ਸ਼ੁਰੂ ਕਰੂੰਗਾ ਕਿਉਂਕਿ ਟਕਸਾਲੀ ਸ਼ਿਵ ਸੈਨਿਕ ਸਾਡੇ ਸੰਦੀਪ ਗੋਰਾ ਥਾਪਰ ਜੀ, ਵਿਸ਼ੇ ਗੰਭੀਰ, ਸਾਡੇ ਟਕਸਾਲੀ ਸ਼ਿਵ ਸੈਨਿਕ ਸੰਦੀਪ ਗੋਰਾ ਥਾਪਰ ਜੀ। ਅੱਜ ਮੁੱਦਾ ਮੈਨੂੰ ਸਟਾਰਟਿੰਗ ਮੈਂ ਇਹਨਾਂ ਤੋਂ ਤਾਂ ਕਰਨ ਲੱਗਾ ਕਿਉਂਕਿ ਇਹ ਉਹ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਹੈ, ਉਹ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਹੈ ਸ਼ਹੀਦ ਸੁਖਦੇਵ ਗੋਰਾ ਥਾਪਰ ਜੀ, ਉਹ ਸਾਡੇ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਹੈ ਜਿਨ੍ਹਾਂ ਨੇ ਸਾਡੇ ਦੇਸ਼ ਲਈ ਕੁਰਬਾਨੀ ਦਿੱਤੀ, ਉਸ ਪਰਿਵਾਰ ਦੇ ਵਿੱਚੋਂ ਹੈ ਸੰਦੀਪ ਗੋਰਾ ਥਾਪਰ ਜੀ। ਇਸ ਲਈ ਮੈਂ ਦੋਸਤੋ ਤੁਹਾਨੂੰ ਦੱਸਣਾ ਚਾਹਨਾ ਵਾਂ ਕਿ ਪੰਜਾਬ ਦੇ ਵਿੱਚ ਕਿੱਦਾਂ ਹਿੰਦੂਆਂ ਨਾਲ ਵਿਤਕਰਾ ਹੋ ਰਿਹਾ। ਜੇ ਸੰਦੀਪ ਗੋਰਾ ਥਾਪਰ ਜੀ ਨੇ ਸ਼ਿਵ ਸੈਨਿਕ ਬਣੇ, ਸ਼ਿਵ ਸੈਨਾ ਜੁਆਇਨ ਕੀਤੀ, ਮਤਲਬ ਸ਼ਿਵ ਸੈਨਾ ਦੇਖੋ ਕਦੋਂ ਜੁਆਇਨ ਕੀਤੀ ਉਹਨਾਂ ਨੇ, ਸੰਨ ਉੱਨੀ ਸੌ ਬਿਆਸੀ ਦੇ ਵਿੱਚ। ਗੱਲ ਕਦੋਂ ਦੀ? ਸੰਨ ਉੱਨੀ ਸੌ ਬਿਆਸੀ ਦੇ ਵਿੱਚ। ਚਲੋ ਮੇਰਾ ਜਨਮ ਹੈਗਾ ਉੱਨੀ ਸੌ ਇਕਿਆਸੀ ਦਾ, ਮੈਂ ਇੱਕ ਸਾਲ ਦਾ ਹੋਊਂਗਾ ਜਦੋਂ ਉਹਨਾਂ ਨੇ ਸ਼ਿਵ ਸੈਨਾ ਜੁਆਇਨ ਕੀਤੀ। ਇਸ ਲਈ ਮੈਂ ਟਕਸਾਲੀ ਟਕਸਾਲੀ ਨੇਤਾ ਕਹੂੰਗਾ ਸੰਦੀਪ ਗੋਰਾ ਥਾਪਰ ਜੀ ਨੂੰ, ਔਰ ਮੈਂ ਸਲੂਟ ਵੀ ਕਰਦਾ ਵਾਂ ਕਿਉਂਕਿ ਸਾਡੇ ਤੇ ਆਦਰਸ਼ ਹੋਏ, ਕਿਉਂਕਿ ਉਸ ਟਾਈਮ ਮੇਰਾ ਜਨਮ ਹੋਇਆ ਸੀ ਉੱਨੀ ਸੌ ਇਕਿਆਸੀ ਦੇ ਵਿੱਚ, ਇਹ ਉੱਨੀ ਸੌ ਬਿਆਸੀ ਵਿੱਚ ਇਹਨਾਂ ਨੇ ਸ਼ਿਵ ਸੈਨਾ ਜੁਆਇਨ ਕੀਤੀ ਸੀ। ਮਤਲਬ ਕੁਰਬਾਨੀ ਦੇਖੋ ਕਿਹਦੇ ਲਈ? ਹਿੰਦੂਆਂ ਲਈ, ਹਿੰਦੂਆਂ ਲਈ ਕੁਰਬਾਨੀ। ਔਰ ਅੱਜ ਮੈਂ ਇਹ ਚਾਹਨਾ ਵਾਂ ਕਿ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ, ਵਰਲਡ ਦਾ ਹਿੰਦੂ ਇਹਨਾਂ ਦਾ ਸਮਰਥਨ ਕਰੇ ਔਰ ਆਵਾਜ਼ ਚੱਕੇ ਕਿ ਜਿਹੜਾ ਹਿੰਦੂਤਵ ਦਾ ਸਾਥ ਦੇਗਾ, ਮੈਂ ਉਹਦਾ ਸਾਥ ਦਊਂਗਾ। ਉਹੀ ਸੱਚਾ ਹਿੰਦੂ ਹੋਏਗਾ ਜਿਹੜਾ ਹਿੰਦੂਤਵ ਦਾ ਸਾਥ ਦੇਗਾ। ਗੱਲਾਂ ਮੇਰੀਆਂ ਬਹੁਤ ਚੁੱਭਣਗੀਆਂ ਅੱਜ, ਕਈਆਂ ਨੂੰ ਬਹੁਤ ਲੱਗਣਗੀਆਂ, ਉਹ ਲੋਕ ਜਾਣਦੇ ਵੀ ਨੇ ਜਿਨ੍ਹਾਂ ਨੂੰ ਗੱਲਾਂ ਚੁੱਭਣਗੀਆਂ, ਲੱਗਣਗੀਆਂ, ਪਰ ਅਮਿਤ ਅਰੋੜਾ ਨੂੰ ਕੋਈ ਫਰਕ ਨਹੀਂ ਹੈ। ਇਸ ਸ਼ੇਰ ਨੇ ਆਪਣਾ ਕੰਮ ਕਰਦੇ ਰਹਿਣਾ, ਇਹ ਸ਼ੇਰ ਨੇ ਬੋਲੀ ਜਾਣਾ ਹੈ। ਕੋਈ ਗਲਤ ਕਰੇਗਾ, ਇਹ ਸ਼ੇਰ ਫਿਰ ਵੀ ਗਰਜੇਗਾ, ਇਹ ਸ਼ੇਰ ਉਹ ਹੈ। ਦੋਸਤੋ, ਵਿਚਾਰ ਮਤਲਬ ਮੈਂ ਇੱਕ ਚੀਜ਼ ਪਿੱਛੇ ਕਹਿਣਾ ਚਾਹਨਾ ਵਾਂ ਕਿ ਆ ਪੰਜਾਬ ਦੇ ਵਿੱਚ ਹਿੰਦੂ ਜੈ ਸ਼੍ਰੀ ਰਾਮ ਦਾ ਨਾਰਾ ਲਾ ਸਕਦਾ ਹੈ ਜਾਂ ਨਹੀਂ ਲਾ ਸਕਦਾ? ਬੜਾ ਵੱਡਾ ਸਵਾਲ ਹੈ ਦੋਸਤੋ। ਹਿੰਦੂ ਜਵਾਬ ਦੇਣਗੇ ਲਿਖ ਕੇ ਕਿ ਜੈ ਸ਼੍ਰੀ ਰਾਮ। ਜਿਹੜੇ ਵੀ ਹਿੰਦੂਤਵ ਨੂੰ ਪਿਆਰ ਕਰਦੇ ਆ ਜਾਂ ਜਿਹੜੇ ਵੀ ਭਗਵਾਨ ਸ਼੍ਰੀ ਰਾਮ ਦੇ ਨਾਮ ਨੂੰ ਪਿਆਰ ਕਰਦੇ ਆ, ਉਹ ਕਮੈਂਟ ਤੇ ਲਿਖਣਗੇ ਜੈ ਸ਼੍ਰੀ ਰਾਮ। ਬੜਾ ਵੱਡਾ ਸਵਾਲ। ਇਹੀ ਆਵਾਜ਼ ਸਾਡੇ ਸੰਦੀਪ ਗੋਰਾ ਥਾਪਰ ਜੀ ਨੇ ਚੱਕੀ ਸੀ ਕਿ ਮੰਦਰ ਪਿੱਛੇ ਇੱਕ ਮੰਦਰ ਦੀ ਗੱਲ ਚੱਲੀ ਸੀ, ਜਿਹਦੇ ਬਾਹਰ ਆਪਣਾ ਤੁਸੀਂ ਹਿਸਾਬ ਲਗਾ ਲਓ, ਮਤਲਬ ਮੰਦਰ ਦੀ ਕੀ ਹੋਈ ਸੀ, ਬੇਅਦਬੀ, ਮੰਦਰ ਦੀ ਬੇਅਦਬੀ ਕੀਤੀ ਸੀ ਚੱਪਲ ਪਾ ਕੇ ਲੁਧਿਆਣਾ ਦੇ ਵਿੱਚ। ਕੁਛ ਮੈਂ ਕਹਿੰਦਾ ਜਿਨ੍ਹਾਂ ਦੀ ਬੁੱਧੀ ਭ੍ਰਸ਼ਟ ਹੈ ਨਾ, ਉਹ ਬੰਦੇ ਗਏ ਸੀਗੇ ਰਾਖਸ਼ਸ, ਮੈਂ ਰਾਖਸ਼ਸ ਕਹੂੰਗਾ, ਉਹ ਬੰਦੇ ਰਾਖਸ਼ਸ ਸੀਗੇ ਜਿਹੜੇ ਮਹਾਦੇਵ ਦੀ ਆਰਤੀ ਨੂੰ ਰੋਕਣ ਚਲੇ ਗਏ, ਪ੍ਰਭੂ ਮਹਾਦੇਵ ਭੋਲੇਨਾਥ ਦੀ ਆਰਤੀ ਨੂੰ ਰੋਕਣ ਚਲੇ ਗਏ। ਉਹ ਭ੍ਰਸ਼ਟ ਬੰਦੇ, ਉਹ ਰਾਖਸ਼ਸ, ਉਹਨਾਂ ਬਾਰੇ ਚਰਚਾ ਮੈਂ ਕਰਨੀ ਸੀ। ਉਸ ਮੁੱਦੇ ਤੇ ਸੰਦੀਪ ਥਾਪਰ ਜੀ ਨੇ ਆਵਾਜ਼ ਚੱਕੀ ਸੀ ਕਿ ਧਰਨਾ ਲੱਗਾ ਸੀਗਾ। ਧਰਨਾ ਚਲੋ ਕਿਹਦੇ ਬਾਹਰ ਲੱਗਾ ਸੀਗਾ? ਥਾਣੇ ਦੇ ਬਾਹਰ, ਠੀਕ ਹੈ। ਨਾਰਾ ਲਾਇਆ ਸੀ ਜੈ ਸ਼੍ਰੀ ਰਾਮ ਦਾ, ਠੀਕ ਹੈ। ਔਰ ਕਈ ਕਈ ਮੁੱਦੇ ਭੜਕੇ ਉਸ ਮੁੱਦੇ ਦੇ ਵਿੱਚ, ਵਿੱਚੋਂ ਕਹਿਣ ਲੱਗ ਗਏ, ਆਵਾਜ਼ਾਂ ਸੁਣਨ ਨੂੰ ਮਿਲੀਆਂ ਕਿ ਜੈ ਸ਼੍ਰੀ ਰਾਮ ਦੇ ਨਾਰੇ ਕਿਉਂ ਲਾਏ? ਮਤਲਬ ਕਿਆ ਪੰਜਾਬ ਦੇ ਵਿੱਚ, ਮੈਂ ਦੋਸਤੋ ਫਿਰ ਇਹ ਕਹਿਣਾ ਕਿ ਪੰਜਾਬ 'ਚ ਹਿੰਦੂ ਜੈ ਸ਼੍ਰੀ ਰਾਮ ਦਾ ਨਾਰਾ ਲਾ ਸਕਦਾ ਜਾਂ ਨਹੀਂ ਲਾ ਸਕਦਾ? ਮਤਲਬ ਸਵਾਲ ਹੈ ਨਾ ਮੇਰਾ, ਜਵਾਬ ਤੁਸੀਂ ਦੇਣਾ ਕਿਉਂਕਿ ਤੁਸੀਂ ਪਿਆਰ ਕਰਦੇ ਹੋ ਹਿੰਦੂਤਵ ਨੂੰ, ਠੀਕ ਹੈ ਨਾ? ਜਵਾਬ ਮੈਂ ਤੁਹਾਡੇ ਤੋਂ ਲੈਣਾ ਹੈ। ਬੜਾ ਵੱਡਾ ਸਵਾਲ ਮੇਰੇ ਵਿਚਾਰ ਵਿੱਚ ਆਇਆ ਔਰ ਉਹਦੇ ਵਿੱਚ ਦੇਖੋ ਕੀ ਕੀਤਾ ਪ੍ਰਸ਼ਾਸਨ ਨੇ, ਠੀਕ ਹੈ ਜੀ। ਵਿਤਕਰਾ, ਵਿਤਕਰਾ ਦੇਖੋ, ਗੋਰਾ ਥਾਪਰ ਇੱਕ ਕਿਸ ਪਰਿਵਾਰ ਦੇ ਵਿੱਚੋਂ? ਦੋਸਤੋ ਸੋਚਣ ਦੀ ਗੱਲ ਹੈ, ਕਿਸ ਪਰਿਵਾਰ ਦੇ ਵਿੱਚੋਂ? ਸ਼ਹੀਦਾਂ ਦੇ, ਸੁਖਦੇਵ ਥਾਪਰ ਦੇ ਪਰਿਵਾਰ ਚੋਂ, ਸ਼ਹੀਦਾਂ ਦੇ ਪਰਿਵਾਰ ਚੋਂ। ਵਿਤਕਰਾ ਦੇਖੋ, ਮਤਲਬ ਉੱਨੀ ਸੌ ਬਿਆਸੀ ਦੇ ਸਾਡੇ ਸ਼ਿਵ ਸੈਨਿਕ, ਠੀਕ ਹੈ, ਜੇ ਅੱਜ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਮੈਂ ਮਾਨ ਸਾਹਿਬ ਤੁਹਾਡੇ ਤੋਂ ਪੁੱਛਦਾ, ਕਿਉਂਕਿ ਮੈਂ ਸਿਰਫ ਮੈਨੂੰ ਇੰਨਾ ਮੈਂ ਇੰਨਾ ਜਾਣਦਾ ਕਿ ਮੇਰੇ ਪੰਜਾਬ ਦੇ ਤੁਸੀਂ ਡਾਇਮੰਡ ਸੀਐਮ ਹੋ, ਮੈਂ ਤੁਹਾਡਾ ਬਿਲਕੁਲ ਮਾਨ ਸਤਿਕਾਰ ਕਰਦਾ ਔਰ ਮੈਂ ਪੰਜਾਬੀ ਹਿੰਦੂ ਨਾਤੇ ਹੋਣ ਤੇ, ਮੈਂ ਹਿੰਦੂ ਹੋਣ ਦੇ ਨਾਤੇ ਮੈਂ ਇੱਕ ਚੀਜ਼ ਪੁੱਛਦਾ ਵਾਂ ਮਾਨ ਸਾਹਿਬ, ਕਿਆ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ? ਅੱਜ ਦੇਖੋ, ਮੈਂ ਪਿਛਲੇ ਹਫਤੇ ਦਸ ਦਿਨਾਂ ਤੋਂ ਦੇਖ ਰਿਹਾ ਵਾਂ ਕਿ ਕਿੱਦਾਂ ਸੰਦੀਪ ਥਾਪਰ, ਕਿੱਦਾਂ ਸਿਕਿਉਰਿਟੀ ਤੋਂ ਬਗੈਰ। ਬੜਾ ਵੱਡਾ ਸਵਾਲ ਹੈ। ਮੈਂ ਲੋਕ ਕਹਿਣਗੇ ਅਮਿਤ ਅਰੋੜਾ ਕਹਿ ਰਿਹਾ ਵੀ ਸਿਕਿਉਰਿਟੀ ਮਿਲੇ, ਸਿਕਿਉਰਿਟੀ ਉਹਨਾਂ ਨੂੰ ਦਿੱਤੀ ਜਾਵੇ, ਪਰ ਮੈਂ ਇਸ ਚੀਜ਼ ਨੂੰ ਕਹੂੰਗਾ ਕਿਉਂ ਨਾ ਦਿੱਤੀ ਜਾਵੇ? ਜੇ ਉਹ ਥ੍ਰੈਟ ਤੇ ਹੈਗੇ ਨੇ ਤੇ ਸਰਕਾਰ ਦਾ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ, ਕਿਉਂਕਿ ਮੈਂ ਤੇ ਆਪਣੇ ਡਾਇਮੰਡ ਸੀਐਮ ਨੂੰ ਕਹਿ ਰਿਹਾ, ਮੇਰੇ ਪੰਜਾਬ ਦਾ ਡਾਇਮੰਡ ਸੀਐਮ ਹੈ ਔਰ ਮੈਂ ਹੱਕ ਜਤਾ ਕੇ ਕਹਿੰਦਾ ਵਾਂ ਕਿ ਮਾਨ ਸਾਹਿਬ ਮੈਂ ਤੁਹਾਡੇ ਤੇ ਮਾਣ ਕਰਦਾ, ਕਿ ਤੁਸੀਂ ਭਗਵੰਤ ਮਾਨ ਸਾਹਿਬ ਸਾਡੇ ਪੰਜਾਬ ਦੇ ਡਾਇਮੰਡ ਸੀਐਮ ਹੋ, ਔਰ ਮੈਂ ਉਹਦਾ ਹੱਕ ਜਤਾਨਾ ਵਾਂ, ਕਿਉਂਕਿ ਹੱਕ ਨਾਲ ਮੈਂ ਗੱਲ ਕਰਦਾ ਬੰਦਾ ਵਾਂ, ਕਿਉਂਕਿ ਮੈਂ ਹਿੰਦੂ ਹਾਂ, punjab ਦਾ ਹਿੰਦੂ, ਕੱਟੜ ਹਿੰਦੂ ਹੱਕ ਮੰਗਦਾ। ਕਿਆ ਸੰਦੀਪ ਗੋਰਾ ਥਾਪਰ ਨੂੰ ਥ੍ਰੈਟ ਹੈ ਜਾਂ ਨਹੀਂ ਹੈ? ਬੜਾ ਵੱਡਾ ਸਵਾਲ। ਉੱਨੀ ਸੌ ਬਿਆਸੀ ਦਾ ਸ਼ਿਵ ਸੈਨਿਕ, ਕਿੰਨੀ ਵਾਰੀ ਅੱਤਵਾਦੀਆਂ ਦੀ ਉਹਨਾਂ ਨੂੰ ਧਮਕੀਆਂ ਆ ਗਈਆਂ। ਠੀਕ ਹੈ ਜੀ, ਬੜਾ ਵੱਡਾ ਸਵਾਲ। ਅੱਤਵਾਦੀਆਂ ਨੇ ਕਿੰਨੀ ਵਾਰ ਧਮਕੀਆਂ ਦਿੱਤੀਆਂ ਕਿ ਸੰਦੀਪ ਗੋਰਾ ਥਾਪਰ ਨੂੰ ਜਾਨੋਂ ਮਾਰ ਦੇਣਾ ਵੈ। ਅੱਜ ਉਹ ਸਾਡੇ ਟਕਸਾਲੀ, ਮੈਂ ਟਕਸਾਲੀ ਕਹੂੰਗਾ ਕਿਉਂਕਿ ਚਲੋ ਮੈਂ ਤੇ ਮਾਨ ਸਤਿਕਾਰ ਕਰੂੰਗਾ, ਮੇਰੀ ਤੇ ਉਦੋਂ ਸਮਝੋ ਕਿ ਉਮਰ ਵੀ ਨਹੀਂ ਸੀ ਜਦੋਂ ਉਹ ਸ਼ਿਵ ਸੈਨਾ ਜੁਆਇਨ ਕੀਤੀ ਹੈ। ਸ਼ਿਵ ਸੈਨਾ ਲਈ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਅੱਤਵਾਦ ਵੀ ਦੇਖੇ ਉਸ ਪਰਿਵਾਰ ਨੇ, ਥੋ- ਗੋਰਾ ਥਾਪਰ ਜੀ ਨੇ ਅੱਤਵਾਦ ਵੀ ਦੇਖਿਆ, ਮਤਲਬ ਅੱਤਵਾਦ ਝੇਲਿਆ ਉਹਨਾਂ ਨੇ ਆਪਣੇ ਤੇ। ਜਦੋਂ ਫੁੱਲ ਅੱਤਵਾਦ ਸੀਗਾ ਉਦੋਂ ਝੇਲਿਆ ਉਹਨਾਂ ਨੇ ਆਪਣੇ ਤੇ। ਉਦੋਂ ਸਾਡਾ ਇੱਕੋ ਹੀ ਨਾਰਾ ਚੱਲਦਾ ਸੀ, ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰਕਸ਼ਾ ਆਪ ਕਰੇਂਗੇ। ਅੱਜ ਇਹ ਅਮਿਤ ਅਰੋੜਾ ਹਿੰਦੂ ਠੋਕ ਕੇ ਕਹਿੰਦਾ ਹੈ ਕਿ ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰਕਸ਼ਾ ਆਪ ਕਰੇਂਗੇ। ਇਸ ਲਈ ਮੈਂ ਮਾਨ ਸਾਹਿਬ ਨੂੰ, ਮਾਨਯੋਗ ਆਪਣੇ ਡੀਜੀਪੀ ਸਾਹਿਬ punjab ਨੂੰ ਇੱਕ ਬੇਨਤੀ ਕਰੂੰਗਾ ਹੱਥ ਜੋੜ ਕੇ ਕਿ ਮਾਨ ਸਾਹਿਬ, ਮੇਰੇ ਮਾਨਯੋਗ ਡੀਜੀਪੀ ਸਾਹਿਬ, ਸਾਨੂੰ ਬੜੀ ਆਸ ਹੈ ਕਿ ਤੁਸੀਂ punjab ਦੇ ਹਿੰਦੂਆਂ ਦਾ ਖਿਆਲ ਰੱਖਿਆ ਹੈ। ਬੜੀ ਆਸ ਹੈ ਕਿ ਤੁਸੀਂ punjab ਦੇ ਹਿੰਦੂਆਂ ਨਾਲ ਵਿਤਕਰਾ ਨਹੀਂ ਕੀਤਾ, ਪਰ ਅੱਜ ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਮੈਂ ਇਸ ਚੀਜ਼ ਚਾਹੁੰਦਾ ਕਿ ਮਾਨ ਸਾਹਿਬ, ਮੈਂ ਤੁਹਾਡੇ ਤੇ ਮਾਣ ਕਰਦਾ ਵਾਂ ਕਿ ਤੁਸੀਂ ਸਾਡੇ punjab ਦੇ ਡਾਇਮੰਡ ਸੀਐਮ ਹੋ, ਪਰ ਮੈਂ ਇੱਕ ਚੀਜ਼ ਮਾ- ਹ- ਹੱਕ ਵੀ ਰੱਖਦਾ, ਸਾਡੇ ਸ਼ਿਵ ਸੈਨਾ ਦੇ ਗੋਰਾ ਥਾਪਰ ਜੀ, ਸੰਦੀਪ ਗੋਰਾ ਥਾਪਰ ਜੀ, ਜਿਹੜੇ ਟਕਸਾਲੀ ਸ਼ਿਵ ਸੈਨਿਕ ਨੇ, ਉਹਨਾਂ ਦਾ ਖਿਆਲ ਕੌਣ ਰੱਖੇਗਾ? ਮੈਂ ਫੇਰ ਕਹਿਣਾ ਕਿ ਕਈ ਲੋਕਾਂ ਨੇ ਕਹਿਣਾ ਅਮਿਤ ਅਰੋੜਾ ਸਿਕਿਉਰਿਟੀ, ਬਸ ਸਿਕਿਉਰਿਟੀ ਬਾਰੇ ਗੱਲ ਨਹੀਂ, ਮੈਂ ਉਹਨਾਂ ਦੀ ਸੁਰੱਖਿਆ ਬਾਰੇ ਗੱਲ ਕਰਦਾਗਾ। ਸਿਕਿਉਰਿਟੀ ਬਾਰੇ ਗੱਲ ਨਹੀਂ, ਸੁਰੱਖਿਆ, ਕਿਉਂਕਿ ਉੱਨੀ ਸੌ ਬਿਆਸੀ ਦਾ ਸ਼ਿਵ ਸੈਨਿਕ ਹੈ। ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਜ਼ਿੰਮੇਵਾਰ ਕੌਣ ਹੈ? ਪ੍ਰਸ਼ਾਸਨ ਜ਼ਿੰਮੇਵਾਰ ਹੈ? ਇਹ ਸਵਾਲ ਹੈ, ਇਸ ਸਵਾਲ ਦਾ ਜਵਾਬ ਜਨਤਾ ਦੇਗੀ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ। ਬੜਾ ਵੱਡਾ ਸਵਾਲ ਹੈ। ਮੈਂ ਅੱਤਵਾਦ ਝੇਲਿਆ ਹੈ, ਮੈਂ ਅੱਤਵਾਦ ਦੇਖਿਆ, ਮੈਂ ਅੱਤਵਾਦ ਆਪਣੇ ਤੇ ਹੰਢਾਇਆ, ਇਸ ਲਈ ਮੈਂ ਪਿੱਟ ਰਿਹਾ, ਇਸ ਲਈ ਮੈਂ ਕਹਿ ਰਿਹਾ ਕਿ ਮੇਰੇ ਜਿਹੜੇ ਟਕਸ- ਟਕਸਾਲੀ ਸ਼ਿਵ ਸੈਨਿਕ ਨੇ ਔਰ ਸੰਦੀਪ ਗੋਰਾ ਥਾਪਰ ਜੀ ਜਿਹੜੇ ਟਕਸਾਲੀ ਸ਼ਿਵ ਸੈਨਿਕ, ਮਤਲਬ ਮੈਂ ਇੱਕ ਚੀਜ਼ ਕਹਿਣਾ ਵਾਂ, ਕਿਉਂ ਆਪਾਂ ਕਿਸੇ ਹਿੰਦੂਆਂ ਨਾਲ ਵਿਤਕਰਾ ਕਰਦੇ ਆ? ਉਹਨਾਂ ਦਾ ਪਰਿਵਾਰ ਵੀ ਹੈਗਾ, ਉਹਨਾਂ ਦੇ ਬੱਚੇ ਵੀ ਹੈਗੇ ਨੇ, ਉਹਨਾਂ ਦੇ ਘਰ ਦੇ ਵੀ ਹੈਗੇ ਨੇ। ਜਿਵੇਂ ਇਸ ਅਮਿਤ ਅਰੋੜਾ ਦਾ ਘਰ ਖਰਾਬ ਹੋਇਆ, ਘਰ ਉਜੜਿਆ, ਉੱਦਾਂ ਤੁਸੀਂ ਕਿਆ ਉਹਨਾਂ ਦਾ ਘਰ ਉਜਾੜਨਾ ਚਾਹੁੰਦੇ ਹੋ, ਘਰ ਖਰਾਬ ਕਰਨਾ ਚਾਹੁੰਦੇ ਹੋ? ਇਹ ਸਵਾਲ ਹੈ ਮੇਰਾ ਪ੍ਰਸ਼ਾਸਨ ਦੇ ਅੱਗੇ। ਅੱਜ ਉਹ ਦੇਖੋ ਕੱਲਾ ਕੱਲਾ ਘੁੰਮ ਰਿਹਾ, ਜੇ ਕੋਈ ਕੁਝ ਹੋ ਜਾਵੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਇਹੀ ਮਾਨਯੋਗ ਆਪਣੇ ਜਿਹੜੇ ਸਾਡੇ punjab ਦੇ ਡਾਇਮੰਡ ਸੀਐਮ ਉਹਨਾਂ ਨੂੰ ਪੁੱਛੂੰਗਾ, ਮਾਨਯੋਗ ਡੀਜੀਪੀ ਸਾਹਿਬ ਨੂੰ ਪੁੱਛੂੰਗਾ ਕਿ ਸਰ, ਇਹ ਮੇਰਾ ਸਵਾਲ ਹੈ ਅਮਿਤ ਅਰੋੜਾ ਦਾ, ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਸ਼ਿਵ ਸੈਨਿਕਾਂ ਦਾ ਖਿਆਲ ਰੱਖਿਆ ਜਾਵੇ।